Healthy Kitchen ਵਿੱਚ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਮੈਂ ਅੱਜ ਪਾਉਣ ਲੱਗੀ ਸੀ ਨਿੰਬੂ ਦਾ ਮਿੱਠੇ ਵਾਲਾ ਅਚਾਰ। ਅੱਜ ਕੱਲ੍ਹ ਨਿੰਬੂ ਤੇ ਘੱਟ ਹੁੰਦੇ ਨੇ, ਪਰ ਜਿਹੜਾ ਸਾਡਾ ਪੇੜ ਹੈ, ਉਹ ਸਾਨੂੰ ਸਰਦੀਆਂ 'ਚ ਨਿੰਬੂ ਦਿੰਦਾ ਹੈ। ਇਸ ਵਾਸਤੇ ਅੱਜ ਕੱਲ੍ਹ ਬਾਰਿਸ਼ ਹੋਣ ਕਰਕੇ, ਹਵਾ ਹੋਣ ਕਰਕੇ ਕਾਫੀ ਨਿੰਬੂ ਗਿਰੇ ਹੋਏ ਸੀ, ਤਕਰੀਬਨ ਅੱਧਾ ਕਿਲੋ ਤੋਂ ਜ਼ਿਆਦਾ ਸੀ। ਤੇ ਮੈਂ ਸੋਚਿਆ ਅੱਜ ਮਿੱਠਾ ਅਚਾਰ ਪਾਉਂਦੀ ਹਾਂ ਔਰ ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ। ਇਹ ਦੇਖੋ, ਮੈਂ ਸਾਰੇ ਬੀਜ ਕੱਢ ਦਿੱਤੇ ਨੇ ਵਿੱਚੋਂ, ਕਿਉਂਕਿ ਇਹਦੇ ਵਿੱਚ ਬੀਜ ਕੱਢਣਾ ਬਹੁਤ ਜ਼ਰੂਰੀ ਹੈ। ਅਗਰ ਅਸੀਂ ਬੀਜ ਵਿੱਚ ਰਹਿਣ ਦੇਵਾਂਗੇ ਤਾਂ ਸਾਡਾ ਜਿਹੜਾ ਅਚਾਰ ਹੈ, ਕੌੜਾ ਹੋ ਜਾਏਗਾ। ਮੈਂ ਇੱਕ ਨਿੰਬੂ ਦੇ ਚਾਰ ਚਾਰ ਪੀਸ ਕਰ ਲਏ ਨੇ। ਇਹ ਦੇਖੋ, ਮੇਰਾ ਘਰ ਦਾ ਨਿੰਬੂ ਹੈ। ਕੁਝ ਪੀਲੇ ਹੋਏ ਸੀ, ਕੁਝ ਨਹੀਂ ਸੀ ਹੋਏ, ਪਰ ਗਿਰ ਗਏ ਸੀ ਕਾਫੀ ਨਿੰਬੂ, ਤੇ ਮੈਂ ਸੋਚਿਆ ਅਚਾਰ ਹੀ ਪਾ ਲੈਣਾ। ਵਿੱਚ ਵਿੱਚ ਕਾਫੀ ਕੁਝ ਹਰੇ ਵੀ ਨੇ, ਮਿਕਸ ਹੀ ਨੇ ਪੀਲੇ ਔਰ, ਪਰ ਅਚਾਰ ਜਦੋਂ ਬਣ ਜਾਏਗਾ, ਬਹੁਤ ਹੀ ਵਧੀਆ ਬਣ ਜਾਏਗਾ। ਹੁਣ ਅਸੀਂ ਇਹਨੂੰ ਸਿਰਫ 5-6 ਦਿਨ ਵਾਸਤੇ ਨਮਕ ਤੇ ਜਵੈਣ ਲਾ ਕੇ ਰੱਖਾਂਗੇ, ਕਿਉਂਕਿ ਜਿਹੜਾ ਇਹਦਾ ਖੱਟਾਪਨ ਹੈ, ਉਹ ਵੀ ਖਤਮ ਹੋ ਜਾਏਗਾ ਔਰ ਜਿਹੜਾ ਨਿੰਬੂ ਦੇ ਵਿੱਚ ਨਮਕ ਹੈ, ਉਹ ਵੀ ਮਿਕਸ ਹੋ ਜਾਏਗਾ ਤੇ ਬਾਅਦ ਵਿੱਚ ਅਸੀਂ ਇਹਨੂੰ ਅਚਾਰ ਬਣਾਵਾਂਗੇ। ਠੀਕ ਹੈ ਜੀ। ਸਭ ਤੋਂ ਪਹਿਲੇ ਅਸੀਂ ਇਹਦੇ ਵਿੱਚ 1-1.5 ਚਮਚ ਨਿੰਬੂ ਪਾਵਾਂਗੇ, ਸੌਰੀ, ਨਮਕ ਪਾਵਾਂਗੇ। 1.5 ਕੁ ਚਮਚ ਨਮਕ ਜ਼ਰੂਰ ਪਾਣਾ ਤੁਸੀਂ। ਅਗਰ ਫਿਰ ਜੇ ਤੁਹਾਨੂੰ ਘੱਟ ਲੱਗੇਗਾ ਤੇ ਫਿਰ ਪਾ ਲੈਣਾ। ਔਰ 1 ਚਮਚ ਘੱਟ ਤੋਂ ਘੱਟ ਜਿਹੜੀ ਹੈ ਜਵੈਣ ਪਾਣੀ ਹੈ। ਜਵੈਣ ਤੇ ਨਿੰਬੂ ਦਾ ਕੰਬੀਨੇਸ਼ਨ ਬਹੁਤ ਹੀ ਵਧੀਆ ਹੈ। ਅਗਰ ਤੁਹਾਡੇ ਕਦੀ ਪੇਟ 'ਚ ਦਰਦ ਹੋਵੇ ਤਾਂ ਤੁਸੀਂ ਇਹ ਨਿੰਬੂ ਜਵੈਣ ਵਾਲਾ ਖਾ ਲੋਗੇ ਤਾਂ ਇੱਕਦਮ ਹੀ ਗੈਸ ਨਿਕਲ ਜਾਏਗੀ ਔਰ ਬਹੁਤ ਹੀ ਵਧੀਆ ਨਿੰਬੂ ਬਣ ਜਾਣਗੇ। ਹੁਣ ਅਸੀਂ ਇਹਨਾਂ ਨੂੰ ਸਾਰਿਆਂ ਨੂੰ ਪਹਿਲੇ ਮਿਕਸ ਕਰਨਾ। ਘੱਟ ਤੋਂ ਘੱਟ 1.5 ਚਮਚ ਜ਼ਰੂਰ ਪਾਣਾ ਉਹਦੇ ਵਿੱਚ ਨਮਕ। ਇਹ ਦੇਖੋ, ਇੰਨਾ ਵੱਡਾ ਚਮਚ ਹੈ ਔਰ 1.5 ਚਮਚ ਜ਼ਰੂਰ ਪਾਣਾ, ਕਿਉਂਕਿ ਨਿੰਬੂ ਬਹੁਤ ਹੀ ਖੱਟੇ ਹੁੰਦੇ ਨੇ, ਤੁਹਾਨੂੰ ਪਤਾ ਹੀ ਹੈ। ਜਿਵੇਂ ਅੰਬ ਦਾ ਅਚਾਰ ਅਸੀਂ ਪਾਉਂਦੇ ਹਾਂ, ਵਿੱਚ ਤੇ ਬਹੁਤ ਜ਼ਿਆਦਾ ਨਮਕ ਪਾਉਂਦੇ ਹਾਂ ਖੁੱਲ੍ਹਾ ਡੁੱਲ੍ਹਾ, ਇਸੇ ਤਰ੍ਹਾਂ ਨਿੰਬੂ ਦੇ ਵਿੱਚ ਵੀ ਸਾਨੂੰ ਖੁੱਲ੍ਹਾ ਨਮਕ ਪਾਉਣਾ ਪਏਗਾ। ਔਰ ਇੱਕ ਗੱਲ ਦਾ ਧਿਆਨ ਰੱਖਣਾ, ਜਿਹੜਾ ਤੁਸੀਂ ਮਰਤਬਾਨ ਲੈਣਾ ਨਿੰਬੂ ਵਾਸਤੇ, ਕਦੀ ਵੀ ਪਲਾਸਟਿਕ ਜਾਂ ਲੋਹੇ ਦਾ ਨਹੀਂ ਲੈਣਾ, ਇਹ ਲੈਣਾ ਕੱਚ ਦਾ ਬਰਤਨ, ਠੀਕ ਹੈ। ਇਸ ਤਰ੍ਹਾਂ ਸਾਡੇ ਕੋਲ ਕੱਚ ਦੇ ਬਰਤਨ ਖਾਲੀ ਹੋ ਜਾਂਦੇ ਨੇ, ਜਿਵੇਂ ਸਾਡੇ ਵਿੱਚ ਅਸੀਂ ਜੈਮ ਵਾਲੇ ਲਿਆਉਂਦੇ ਹਾਂ ਜਾਂ ਕੋਈ ਅਚਾਰ ਵਾਲੇ ਲੈ ਕੇ ਆਉਂਦੇ ਹਾਂ ਜਾਂ ਡਾਬਰ ਵਾਲੇ ਹੁੰਦੇ ਨੇ। ਇਹ ਦੇਖੋ, ਮੇਰੇ ਕੋਲ ਵੀ ਇਸ ਤਰ੍ਹਾਂ ਦੇ ਕਈ ਕੱਚ ਦੇ ਬਰਤਨ ਪਏ ਨੇ। ਅਸੀਂ ਸੁੱਟਦੇ ਨਹੀਂ, ਅਸੀਂ ਇਹਨੂੰ ਸੰਭਾਲ ਕੇ ਰੱਖ ਲੈਂਦੇ ਹਾਂ ਔਰ ਅਸੀਂ ਇਹਦੇ ਵਿੱਚ ਅੱਜ ਅਚਾਰ ਪਾਵਾਂਗੇ, ਠੀਕ ਹੈ ਜੀ। ਅੱਧਾ ਕਿਲੋ ਤੋਂ ਵੀ ਜ਼ਿਆਦਾ ਇਹਦੇ 'ਚ ਅਚਾਰ ਆ ਜਾਣਾ, ਕਿਉਂਕਿ ਮਰਤਬਾਨ ਕਾਫੀ ਵੱਡਾ, ਕਿਲੋ ਦਾ ਮਰਤਬਾਨ ਹੈ। ਤੇ ਇਹਦੇ ਵਿੱਚ ਅਸੀਂ ਇਸ ਤਰ੍ਹਾਂ ਹੀ ਪਾ ਕੇ ਨਿੰਬੂ ਤੇ ਇਹਨੂੰ ਅਸੀਂ ਘੱਟ ਤੋਂ ਘੱਟ 5-6 ਦਿਨ ਵਾਸਤੇ ਇਸ ਤਰ੍ਹਾਂ ਇਹਨੂੰ ਰੱਖ ਦੇਵਾਂਗੇ। ਇਹਦਾ ਮਿੱਠਾ ਅਚਾਰ ਬਣਾਉਣ ਵਾਸਤੇ ਸਭ ਤੋਂ ਪਹਿਲੇ ਇਹਨੂੰ ਇਸ ਤਰ੍ਹਾਂ ਹੀ ਰੱਖਣਾ ਪਏਗਾ, ਕਿਉਂਕਿ ਕਈ ਉਬਾਲ ਲੈਂਦੇ ਨੇ, ਕਈ ਗਰਮ ਕਰ ਲੈਂਦੇ ਨੇ, ਕਈ ਮਸਾਲੇ ਵਿੱਚ ਭੁੰਨਦੇ ਨੇ। ਉਹ ਮੈਥਡ ਗਲਤ ਹੈ। ਜੇ ਤੁਸੀਂ 2 ਸਾਲ ਵੀ ਰੱਖਣਾ ਨਾ ਅਚਾਰ, ਤੇ ਅਚਾਰ ਖਰਾਬ ਨਹੀਂ ਹੋਏਗਾ, ਜਿਸ ਤਰ੍ਹਾਂ ਮਰਜ਼ੀ ਤੁਸੀਂ ਇਹਨੂੰ ਯੂਜ਼ ਕਰੀ ਚਲੋ। ਹੁਣ ਅਸੀਂ ਇਹਨੂੰ ਘੱਟ ਤੋਂ ਘੱਟ 5 ਦਿਨ ਵਾਸਤੇ ਇਹਨੂੰ ਬੰਦ ਕਰਕੇ, ਅਗਰ ਤਾਂ ਧੁੱਪ ਨਿਕਲੀ ਹੈ ਠੀਕ ਹੈ, ਨਹੀਂ ਤਾਂ ਤੁਸੀਂ ਆਪਣੀ ਕਿਚਨ ਵਿੱਚ ਵੀ ਰੱਖ ਸਕਦੇ ਹੋ, ਪਰ ਹਿਲਾਉਂਦੇ ਰਹਿਣਾ ਇਹਨੂੰ, ਰੋਜ਼ ਇੱਕ ਦੋ ਵਾਰੀ ਜ਼ਰੂਰ ਹਿਲਾਉਣਾ, ਠੀਕ ਹੈ ਜੀ। ਹੁਣ ਜਦੋਂ ਮੈਂ ਅਚਾਰ ਪੂਰਾ ਤਿਆਰ ਕਰਾਂਗੀ 5 ਦਿਨ ਬਾਅਦ, ਤੇ ਫਿਰ ਮੈਂ ਤੁਹਾਨੂੰ ਦਿਖਾਵਾਂਗੀ। ਇਹ ਦੇਖੋ, ਅਜੇ ਵੀ ਕਿੰਨੀ ਜਗ੍ਹਾ ਬਚ ਗਈ ਹੈ, ਅਜੇ ਵੀ ਆ ਸਕਦਾ ਸੀ। ਘੱਟ ਤੋਂ ਘੱਟ ਇਹਦੇ 'ਚ ਕਿਲੋ ਅਚਾਰ ਪੈ ਜਾਂਦਾ। ਹੁਣ ਅਸੀਂ ਸਾਰਾ ਇਕੱਠਾ ਕਰਕੇ ਮਟੀਰੀਅਲ ਵੀ ਵਿੱਚ ਅਚਾਰ ਦੇ ਪਾ ਦੇਵਾਂਗੇ, ਠੀਕ ਹੈ ਜੀ। ਇਹਦਾ ਢੱਕਣ ਅਸੀਂ ਚੰਗੀ ਤਰ੍ਹਾਂ ਬੰਦ ਕਰ ਦੇਵਾਂਗੇ, ਪਰ ਇਹਨੂੰ ਡੇਲੀ ਹਿਲਾਉਣਾ ਜ਼ਰੂਰ। ਇਹਦੇ ਵਿੱਚ ਗਿੱਲਾ ਚਮਚ ਬਿਲਕੁਲ ਨਹੀਂ ਪਾਉਣਾ, ਕਿਉਂਕਿ ਅਗਰ ਤੁਸੀਂ ਪਾਣੀ ਜਰਾ ਜਿਹਾ ਵੀ ਟੱਚ ਕਰ ਗਿਆ ਤੇ ਅਚਾਰ ਸਾਰਾ ਖਰਾਬ ਹੋ ਜਾਏਗਾ। ਇਸ ਵਾਸਤੇ ਸਿਰਫ ਤੁਸੀਂ ਜਵੈਣ ਤੇ ਨਮਕ ਪਾ ਕੇ ਇਹਦਾ ਢੱਕਣ ਚੰਗੀ ਤਰ੍ਹਾਂ ਬੰਦ ਕਰਕੇ ਇਹਨੂੰ ਰੱਖ ਦੇਣਾ ਘੱਟ ਤੋਂ ਘੱਟ 5 ਦਿਨ ਵਾਸਤੇ। ਔਰ ਹਿਲਾਉਣਾ ਜ਼ਰੂਰ ਹੈ ਤੁਸੀਂ ਇਹਨੂੰ ਡੇਲੀ, ਉੱਪਰ ਨੀਚੇ ਇਸ ਤਰ੍ਹਾਂ ਜ਼ਰੂਰ ਕਰਨਾ, ਇਹਨੂੰ ਮਿਕਸ ਜ਼ਰੂਰ ਕਰਨਾ ਇਸ ਤਰ੍ਹਾਂ, ਠੀਕ ਹੈ ਜੀ। ਤੇ ਹੁਣ ਮੈਂ ਜਿਸ ਦਿਨ ਅਚਾਰ ਪਾਵਾਂਗੀ, ਉਸ ਦਿਨ ਮੈਂ ਤੁਹਾਡੇ ਨਾਲ ਰੈਸਪੀ ਸ਼ੇਅਰ ਜ਼ਰੂਰ ਕਰਾਂਗੀ। ਓਕੇ ਜੀ। ਹਾਂਜੀ, ਇਹ ਦੇਖੋ, ਮੈਂ ਥੋੜੇ ਦਿਨ ਪਹਿਲੇ, 4-5 ਦਿਨ ਪਹਿਲੇ ਜੋ ਨਿੰਬੂ ਸੀ, ਉਹਨਾਂ ਨੂੰ ਨਮਕ ਤੇ ਜਵੈਣ ਲਗਾ ਕੇ ਰੱਖ ਦਿੱਤਾ ਸੀ। ਹੁਣ ਅੱਜ ਅਸੀਂ ਨਿੰਬੂ ਦਾ ਅਚਾਰ ਪਾਵਾਂਗੇ। ਇਹ ਜਿਹੜਾ ਨਿੰਬੂ ਦਾ ਅਚਾਰ ਹੈ, ਇਹ ਕਦੀ ਵੀ ਨਹੀਂ ਖਰਾਬ ਹੁੰਦਾ, ਭਾਵੇਂ ਤੁਸੀਂ 2 ਸਾਲ ਰੱਖ ਲਓ। ਮੈਂ ਵੈਸੇ ਅੱਧਾ ਕੁ ਕਿਲੋ ਨਿੰਬੂ ਲਏ ਸੀ। ਹੁਣ ਅੱਜ ਮੈਂ ਉਹਦਾ ਅਚਾਰ ਅਸਲੀ ਅੱਜ ਪਾਉਣ ਲੱਗੀ ਹਾਂ, ਕਿਉਂਕਿ ਉਸ ਦਿਨ ਤੇ ਨਿੰਬੂ ਨੂੰ ਅਸੀਂ ਥੋੜਾ ਜਿਹਾ ਨਮਕ ਤੇ ਜਵੈਣ ਲਗਾ ਕੇ ਰੱਖੇ ਸੀ 5-6 ਦਿਨ ਪਹਿਲੇ। ਔਰ ਘੱਟ ਤੋਂ ਘੱਟ 5-6 ਦਿਨ ਜ਼ਰੂਰ ਰੱਖਣਾ। ਇਹਨੂੰ ਪਾਣੀ ਨਹੀਂ ਲੱਗਣ ਦੇਣਾ ਬਿਲਕੁਲ ਵੀ। ਸੁੱਕਾ ਚਮਚ ਲਾ ਕੇ ਤੇ 5-7 ਦਿਨ ਮੈਂ ਹਿਲਾਉਂਦੀ ਰਹੀ ਹਾਂ। ਹੁਣ ਅੱਜ ਮੈਂ ਇਹਨੂੰ ਤੜਕਾ ਲਗਾਵਾਂਗੀ ਮਿੱਠਾ ਅਚਾਰ ਬਣਾਉਣ ਵਾਸਤੇ, ਠੀਕ ਹੈ ਜੀ। ਹੁਣ ਅਸੀਂ ਸਭ ਤੋਂ ਪਹਿਲੇ ਪਾਵਾਂਗੇ ਗੁੜ। ਗੁੜ ਤੁਸੀਂ ਦੇਖ ਕੇ ਅੰਦਾਜ਼ੇ ਨਾਲ ਹੀ ਪਾ ਲੈਣਾ, ਤੇ ਅਗਰ ਤੁਹਾਨੂੰ ਕੋਈ ਘੱਟ ਲੱਗੇ, ਥੋੜਾ ਘੱਟ ਹੈ ਗੁੜ, ਤੇ ਉਹਦੇ ਵਿੱਚ ਚੀਨੀ ਵੀ ਪਾ ਸਕਦੇ ਹੋ ਤੁਸੀਂ, ਮਿਕਸ ਕਰ ਸਕਦੇ ਹੋ। ਹੁਣ ਅਸੀਂ ਬਿਲਕੁਲ ਸਿਮ ਤੇ ਇਹਨੂੰ ਗਲਾਵਾਂਗੇ ਔਰ ਜਦੋਂ ਇਹ ਗਲ ਜਾਏਗਾ, ਫਿਰ ਅਗਲਾ ਪ੍ਰੋਸੈਸ ਕਰਾਂਗੇ। ਸਿਮ ਤੇ ਰੱਖਣਾ ਬਿਲਕੁਲ, ਇਹਦੇ 'ਚ ਹੋਰ ਕੁਝ ਨਹੀਂ ਪਾਣਾ, ਤੇਲ ਵਗੈਰਾ ਕੁਝ ਨਹੀਂ ਪਾਣਾ। ਚੀਨੀ ਤੇ ਗੁੜ ਨੂੰ ਪਿਘਲਾਣਾ ਬਿਲਕੁਲ ਅਸੀਂ, ਠੀਕ ਹੈ ਜੀ। ਦੇਖ ਸਕਦੇ ਹੋ ਕਿ ਗੁੜ ਤੇ ਚੀਨੀ ਜਿਹੜੇ ਪੰਘਰਨੇ ਸ਼ੁਰੂ ਹੋ ਗਏ ਨੇ। ਤੁਸੀਂ ਬਰੀਕ ਬਰੀਕ ਹੀ ਕਰਕੇ ਪਾਣਾ। ਮੇਰੇ ਇੱਕ ਦੋ ਥੋੜੇ ਵੱਡੇ ਰਹਿ ਗਏ ਸੀ ਢੇਲੇ, ਕਿਉਂਕਿ ਲਾਈਟ ਨਹੀਂ ਸੀ, ਲਾਈਟ ਹੁਣੀ ਆਈ ਹੈ। ਮੈਂ ਨਹੀਂ ਤਾਂ ਮਿਕਸੀ 'ਚ ਕਰ ਲੈਂਦੀ ਹੁੰਦੀ ਹਾਂ ਗ੍ਰਾਈਂਡ। ਤੁਸੀਂ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰਕੇ ਫੇਰ ਹੀ ਪਾਣਾ, ਨਹੀਂ ਤੇ ਕੱਦੂਕਸ ਨਾਲ ਵੀ ਕਰ ਸਕਦੇ ਹੋ, ਜਿਹੜਾ ਮੂਲੀ ਕੰਡਾ ਹੁੰਦਾ। ਇਹਨੂੰ ਬਿਲਕੁਲ ਅਸੀਂ ਘੋਲ ਬਣਾਉਣਾ ਹੈ, ਬਿਲਕੁਲ ਪਾਣੀ ਵਰਗਾ ਕਰ ਦੇਣਾ। ਉਸ ਤੋਂ ਬਾਅਦ ਅਸੀਂ ਨਿੰਬੂ ਪਾਣੇ ਨੇ ਇਹਦੇ 'ਚ। ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਸਾਡਾ ਗੁੜ ਜਿਹੜਾ ਪਿੰਗਰ ਗਿਆ ਬਿਲਕੁਲ। ਅਸੀਂ ਬਿਲਕੁਲ ਇਹਨੂੰ ਜਿਵੇਂ ਤਰੀ ਹੁੰਦੀ ਨਾ, ਉਸ ਤਰ੍ਹਾਂ ਕਰਨਾ ਬਿਲਕੁਲ। ਔਰ ਕੋਸ਼ਿਸ਼ ਕਰਨਾ ਕਿ ਤੁਸੀਂ ਇਹਨੂੰ ਕੱਦੂਕਸ ਕਰਕੇ ਪਾਣਾ। ਮੇਰੇ ਕੋਲ ਥੋੜਾ ਜਿਹਾ ਮੋਟਾ ਰਹਿ ਗਿਆ, ਤਾਂ ਟਾਈਮ ਲੱਗ ਰਿਹਾ ਮੇਰਾ, ਨਹੀਂ ਤਾਂ ਤੁਸੀਂ ਇਹਨੂੰ ਮਿਕਸੀ 'ਚ ਵੀ ਗ੍ਰਾਈਂਡ ਕਰ ਸਕਦੇ ਹੋ, ਠੀਕ ਹੈ ਜੀ।
ਇਹ ਅਚਾਰ ਜਿਹੜਾ ਘੱਟ ਤੋਂ ਘੱਟ 2-2.5 ਸਾਲ ਤੁਸੀਂ ਕੱਟ ਸਕਦੇ ਹੋ। ਜੇ ਅਗਰ ਥੋੜਾ ਪਾਣਾ ਤਾਂ ਵੱਖਰੀ ਗੱਲ ਹੈ, ਜੇ ਤੁਸੀਂ 5-5 ਕਿਲੋ ਜਾਂ 4 ਕਿਲੋ ਪਾਣਾ ਤੇ ਇਹ ਕਾਫੀ ਚਿਰ ਕੱਟ ਜਾਂਦਾ ਵੇ, ਜਦੋਂ ਤੱਕ ਮਰਜ਼ੀ ਤੁਸੀਂ ਰੱਖ ਸਕਦੇ ਹੋ। ਔਰ ਬਸ ਸਿਰਫ ਇੱਕ ਪਾਣੀ ਦੇ ਵਿੱਚ ਧਿਆਨ ਰੱਖਣਾ, ਪਾਣੀ ਦਾ ਗਿੱਲਾ ਚਮਚ ਨਹੀਂ ਮਾਰਨਾ ਜਾਂ ਕੜਛੀ ਨਹੀਂ ਮਾਰਨੀ, ਨਹੀਂ ਤੇ ਤੁਹਾਡਾ ਅਚਾਰ ਬਿਲਕੁਲ ਖਰਾਬ ਹੋ ਜਾਏਗਾ। ਇਹ ਦੇਖੋ ਜੀ, ਬਿਲਕੁਲ ਪੰਗਰ ਗਿਆ। ਅੱਗੇ ਕਰੋ ਕੈਮਰਾ ਬੇਟੇ। ਇਹ ਦੇਖੋ, ਬਿਲਕੁਲ ਪੰਗਰ ਗਿਆ। ਮੈਂ ਚੀਨੀ ਵੀ ਥੋੜੀ ਪਾਈ ਸੀ। ਜੇ ਅਗਰ ਤੁਹਾਡੇ 500 ਗ੍ਰਾਮ ਨਿੰਬੂ ਹੈਗੇ ਨੇ ਤੇ ਘੱਟ ਤੋਂ ਘੱਟ 400 ਗ੍ਰਾਮ ਤੁਸੀਂ ਗੁੜ ਪਾਣਾ, ਠੀਕ ਹੈ ਜੀ। ਔਰ ਬਿਲਕੁਲ ਸਿਮ ਤੇ ਇਹਨੂੰ ਕੰਮ ਨੂੰ ਕਰਨਾ। ਹੁਣ ਸਭ ਤੋਂ ਪਹਿਲੇ ਅਸੀਂ ਇਹ ਦੇਖੋ, ਅਸੀਂ ਜਵੈਨ ਤੇ ਸੌਂਫ, ਪਹਿਲੇ ਜਵੈਨ ਪਾਈ ਸੀ, ਹੁਣ ਸੌਂਫ ਤੇ ਜਵੈਨ ਮੈਂ ਥੋੜੀ ਦਰਦਰ ਕਰ ਲਈ ਹੈ, ਉਹ ਪਾਵਾਂਗੇ। ਨਮਕ ਵੀ ਪਹਿਲੇ ਮੈਂ ਥੋੜਾ ਜਿਹਾ ਪਾ ਦਿੱਤਾ ਸੀਗਾ, ਹੁਣ ਨਮਕ ਵੀ ਘੱਟ ਪਾਵਾਂਗੇ। ਔਰ ਹਲਦੀ ਤੇ ਦੇਗੀ ਮਿਰਚ, ਠੀਕ ਹੈ ਜੀ। ਦੇਗੀ ਮਿਰਚ ਥੋੜਾ ਕਲਰ ਕਰਨ ਵਾਸਤੇ, ਇਹਦੇ ਨਾਲ ਬਹੁਤ ਵਧੀਆ ਟੇਸਟ ਆ ਜਾਂਦਾ। ਹਾਂਜੀ, ਅਸੀਂ ਮਸਾਲੇ ਭੁੰਨ ਲਏ ਨੇ ਵਿੱਚ। ਹੁਣ ਅਸੀਂ ਸਾਰੇ ਨਿੰਬੂ ਜਿਹੜੇ ਨੇ ਇਹਦੇ ਵਿੱਚ ਪਾ ਦਾਂਗੇ ਤੇ ਗੈਸ ਕਰ ਦੇਵਾਂਗੇ ਬੰਦ ਤੇ ਇਹਨੂੰ ਚੰਗੀ ਤਰ੍ਹਾਂ ਅਸੀਂ ਮਿਕਸ ਕਰ ਲਵਾਂਗੇ। ਗੈਸ ਬੰਦ ਕਰਕੇ ਇਹਨੂੰ ਮਿਕਸ ਕਰਨਾ, ਕਿਉਂਕਿ ਆਲਰੇਡੀ ਸਾਡੇ ਨਿੰਬੂ ਤੇ ਗਲੇ ਹੋਏ ਨੇ, ਅਸੀਂ 5-6 ਦਿਨ ਪਹਿਲੇ ਹੀ ਇਹਨੂੰ ਕਰ ਲਿਆ ਸੀਗਾ। ਔਰ ਤੁਸੀਂ ਇਹ ਕੱਚ ਦੇ ਬਰਤਨ ਵਿੱਚ ਪਾਣਾ, ਪਲਾਸਟਿਕ ਦੇ ਜਾਂ ਲੋਹੇ ਦੇ ਬਰਤਨ 'ਚ ਬਿਲਕੁਲ ਨਹੀਂ ਪਾਣਾ, ਨਾ ਪਿੱਤਲ ਦੇ ਬਰਤਨ 'ਚ ਪਾਣਾ, ਕਿਉਂਕਿ ਜਿਹੜਾ ਖੱਟਾ ਹੁੰਦਾ ਹਮੇਸ਼ਾ ਉਹਨੂੰ ਕੱਚ ਦੇ ਬਰਤਨ 'ਚ ਪਾਈਦਾ। ਇਹ ਥੋੜਾ ਠੰਡਾ ਹੋ ਜਾਏਗਾ ਤੇ ਨਰਮ ਹੋ ਜਾਏਗਾ ਆਪਣੇ ਆਪ। ਥੋੜੀ ਦੇਰ ਤੁਹਾਨੂੰ ਲੱਗੇਗਾ ਕਿ ਇਹ ਸਖਤ ਹੋ ਗਿਆ ਗੁੜ, ਤੇ 2 ਮਿੰਟ ਬਾਅਦ ਆਪਣੇ ਆਪ ਇਹ ਠੀਕ ਹੋ ਜਾਣਾ ਜਦੋਂ ਠੰਡਾ ਹੋਣਾ, ਠੀਕ ਹੈ ਜੀ। ਠੰਡਾ ਹੋਏਗਾ ਤੇ ਅਸੀਂ ਇਹਨੂੰ ਨਾਲ ਹੀ ਅਸੀਂ ਇਹਨੂੰ ਮਰਤਬਾਨ ਵਿੱਚ ਪਾ ਦਾਂਗੇ। ਇਹ ਦੇਖੋ, ਮੈਂ ਕੱਚ ਦਾ ਮਰਤਬਾਨ, ਇਹਦੇ 'ਚ ਹੀ ਮੈਂ ਪਹਿਲੇ ਨਿੰਬੂ ਪਾਏ ਹੋਏ ਸੀ, ਹੁਣ ਵੀ ਮੈਂ ਇਹਦੇ ਵਿੱਚ ਹੀ ਪਾਵਾਂਗੀ। ਤੇ ਹਮੇਸ਼ਾ ਤੁਸੀਂ ਕੋਸ਼ਿਸ਼ ਕਰਨੀ ਹੈ ਕਿ ਕੱਚ ਦਾ ਬਰਤਨ ਹੀ ਲੈਣਾ, ਪਲਾਸਟਿਕ ਦਾ ਜਾਂ ਲੋਹੇ ਦਾ ਨਹੀਂ ਲੈਣਾ। ਅਸੀਂ ਹੁਣ ਗੈਸ ਤੋਂ ਉਤਾਰ ਲਿਆ, ਇਹਨੂੰ ਠੰਡਾ ਕਰ ਰਹੇ ਹਾਂ। ਜਦੋਂ ਠੰਡਾ ਹੋਣਾ, ਇਹਨੇ ਆਪਣੇ ਆਪ ਸਾਰਾ ਮਿਕਸ ਹੋ ਜਾਣਾ ਨਿੰਬੂਆਂ ਨੇ, ਠੀਕ ਹੈ ਜੀ। ਪਾਣੀ ਬਿਲਕੁਲ ਨਹੀਂ ਵਿੱਚ ਪਾਣਾ। ਅਗਰ ਤੁਸੀਂ ਪਾਣੀ ਪਾਓਗੇ ਤਾਂ ਤੁਹਾਡਾ ਅਚਾਰ ਖਰਾਬ ਹੋ ਜਾਣਾ। ਇਹ ਆਪਣੇ ਆਪ ਪਾਣੀ ਛੱਡ ਜਾਏਗਾ ਨਿੰਬੂ। ਔਰ ਇੱਕ ਵਾਰੀ ਤੁਸੀਂ ਜ਼ਰੂਰ ਟਰਾਈ ਕਰਨਾ ਇਸ ਨੂੰ, ਅਚਾਰ ਨੂੰ ਪਾਉਣ ਦੀ। ਬਹੁਤ ਹੀ ਟੇਸਟੀ ਅਚਾਰ ਬਣਦਾ। ਮੈਂ ਤੁਹਾਨੂੰ 3-4 ਦਿਨ ਬਾਅਦ ਦਿਖਾਵਾਂਗੀ ਕਿੰਨਾ ਵਧੀਆ ਬਣ ਗਿਆ ਅਚਾਰ। ਜਿਉਂ ਜਿਉਂ ਠੰਡਾ ਹੋਈ ਜਾਏਗਾ, ਇਹਨੇ ਮਿਕਸ ਹੋਈ ਜਾਣਾ ਆਪਣੇ ਆਪ ਹੀ।
ਹਾਂਜੀ, ਤੁਸੀਂ ਦੇਖ ਸਕਦੇ ਹੋ ਕਿ ਅਚਾਰ ਕਿੰਨਾ ਵਧੀਆ ਪੈ ਗਿਆ। ਹੁਣ ਅਸੀਂ ਇਹਦਾ ਠੰਡਾ ਹੋਣ ਦਾ ਇੰਤਜ਼ਾਰ ਕਰਾਂਗੇ ਤੇ ਅਸੀਂ ਨਾਲ ਹੀ ਇਹਨੂੰ ਮਰਤਬਾਨ 'ਚ ਪਾ ਦਾਂਗੇ। ਘੱਟ ਤੋਂ ਘੱਟ ਤੁਸੀਂ 2 ਜਾਂ 3 ਦਿਨ ਇਹਨੂੰ ਰੱਖਣਾ, ਉਸ ਤੋਂ ਬਾਅਦ ਤੁਸੀਂ ਖਾ ਸਕਦੇ ਹੋ, ਕਿਉਂਕਿ ਜਿਹੜੇ ਨਿੰਬੂ ਨੇ ਆਲਰੇਡੀ ਗਲੇ ਹੋਏ ਨੇ। 5-6 ਦਿਨ ਪਹਿਲੇ ਇਸ ਤਰ੍ਹਾਂ ਹੀ ਤੁਸੀਂ ਨਿੰਬੂਆਂ ਨੂੰ ਨਮਕ ਵਿੱਚ ਬੰਦ ਕਰਕੇ ਰੱਖ ਦੇਣਾ, ਤਾਂ ਕਿ ਇਹ ਨਿੰਬੂ ਅੱਛੀ ਤਰ੍ਹਾਂ ਗਲ ਜਾਣ ਤੇ ਉਸ ਤੋਂ ਬਾਅਦ ਤੁਸੀਂ ਅਚਾਰ ਪਾ ਲੈਣਾ। ਬਹੁਤ ਹੀ ਵਧੀਆ ਅਚਾਰ ਪੈ ਜਾਣਾ ਹੈ। ਔਰ ਅਗਰ ਸੀਜ਼ਨ ਨਹੀਂ ਵੀ ਹੈਗਾ, ਅੱਜ ਕੱਲ੍ਹ ਵੀ ਨਿੰਬੂ ਮਿਲਦੇ ਪਏ ਨੇ, ਕਾਫੀ ਨਿੰਬੂ ਆਏ ਨੇ ਮਾਰਕੀਟ 'ਚ, ਤੇ ਅਚਾਰ ਜ਼ਰੂਰ ਪਾਓ ਔਰ ਮਜ਼ੇ ਨਾਲ ਰੈਸਪੀ ਨੂੰ ਬਣਾਓ। ਠੀਕ ਹੈ ਜੀ, ਓਕੇ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਜਿਸ ਦਿਨ ਤੁਸੀਂ ਅਚਾਰ ਪਾਇਆ, ਉਸ ਤੋਂ ਅਗਲੇ ਦਿਨ ਤੁਸੀਂ 1 ਚਮਚ ਕਾਲੀ ਮਿਰਚ ਦਾ ਪਾਣਾ, ਠੀਕ ਹੈ ਜੀ। ਇਹ ਦੇਖੋ ਜੀ, ਅਚਾਰ ਬਿਲਕੁਲ ਤਿਆਰ ਹੋ ਗਿਆ। ਹੁਣ ਤੁਸੀਂ ਜਦੋਂ ਮਰਜ਼ੀ ਅਚਾਰ ਨੂੰ ਖਾ ਸਕਦੇ ਹੋ। ਕਾਲੀ ਮਿਰਚ ਪਹਿਲੇ ਨਹੀਂ ਪਾਣੀ, ਕਿਉਂਕਿ ਖੱਟੇ ਦੇ ਨਾਲ ਜਦੋਂ ਅਸੀਂ ਮਿੱਠਾ ਪਾਉਂਦੇ ਆ ਨਾ, ਤੇ ਫਿਰ ਜਦੋਂ ਅਸੀਂ ਕਾਲੀ ਮਿਰਚ ਪਾ ਦਿੰਦੇ ਆ ਨਾ, ਉਹਦੇ ਨਾਲ ਟੇਸਟ ਜਿਹੜਾ ਕੜਾਸਣਾ ਜਿਹਾ ਹੋ ਜਾਂਦਾ ਤੇ ਉਹ ਟੇਸਟ ਨਹੀਂ ਰਹਿੰਦਾ। ਤੇ ਹੁਣ ਤੁਸੀਂ ਦੇਖਣਾ ਜਦੋਂ ਅਚਾਰ ਬਣ ਜਾਏਗਾ ਤੇ ਕਿੰਨਾ ਮਜ਼ੇ ਵਾਲਾ ਬਣਦਾ ਖੱਟਾ ਮਿੱਠਾ ਅਚਾਰ। ਕਾਲੀ ਮਿਰਚ ਤੁਸੀਂ ਅਗਲੇ ਦਿਨ ਪਾਣੀ। ਇਹ ਦੇਖੋ ਜੀ, ਅਚਾਰ ਬਿਲਕੁਲ ਤਿਆਰ ਹੋ ਗਿਆ। 5 ਦਿਨ ਪਹਿਲੇ ਤੁਸੀਂ ਇਹਨੂੰ ਨਮਕ ਤੇ ਜਵੈਣ ਲਗਾ ਕੇ ਰੱਖਣਾ। ਨਮਕ ਹਿਸਾਬ ਦਾ ਹੀ ਪਾਣਾ, ਜ਼ਿਆਦਾ ਨਹੀਂ ਪਾਣਾ, ਚਮਚ 1.5 ਚਮਚ ਪਾਣਾ, ਠੀਕ ਹੈ ਜੀ। ਉਸ ਤੋਂ ਬਾਅਦ ਤੁਸੀਂ ਅਗਲੇ ਦਿਨ ਗੁੜ ਦੇ ਵਿੱਚ ਤਿਆਰ ਕਰ ਦੇਣਾ ਇਹਨੂੰ, ਤੇ ਗੁੜ ਤੋਂ ਬਾਅਦ ਅਗਲੇ ਦਿਨ ਤੁਸੀਂ 1 ਚਮਚ ਕਾਲੀ ਮਿਰਚ ਪਾਣੀ ਹੈ, ਠੀਕ ਹੈ ਜੀ। ਇਹ ਦੇਖੋ ਜੀ, ਬਿਲਕੁਲ ਤਿਆਰ ਹੋ ਗਿਆ ਅਚਾਰ। ਇਹਨੂੰ ਸਾਲ ਰੱਖੋ, 2 ਸਾਲ ਰੱਖੋ, ਇਹ ਬਿਲਕੁਲ ਖਰਾਬ ਨਹੀਂ ਹੁੰਦਾ ਔਰ ਬੜੇ ਮਜ਼ੇ ਵਾਲਾ ਅਚਾਰ ਬਣਦਾ, ਖੱਟਾ ਮਿੱਠਾ। ਭਾਵੇਂ ਪਰੌਂਠੀ ਨਾਲ ਖਾਓ, ਫੁਲਕੇ ਨਾਲ ਖਾਓ, ਦਾਲ ਨਾਲ ਖਾਓ, ਹਾਜ਼ਮੇ ਵਾਲਾ ਵੀ ਹੈ। ਪੇਟ ਅਗਰ ਤੁਹਾਡਾ ਦਰਦ ਹੋ ਰਿਹਾ ਤਾਂ ਤੁਸੀਂ ਇੱਕ ਪੀਸ ਖਾ ਲੈਂਦੇ ਹੋ ਤੇ ਤੁਹਾਡੀ ਸਾਰੀ ਗੈਸ ਪੇਟ ਦੀ ਨਿਕਲ ਜਾਏਗੀ। ਠੀਕ ਹੈ ਜੀ, ਇੱਕ ਵਾਰੀ ਟਰਾਈ ਜ਼ਰੂਰ ਕਰਨਾ ਮੇਰੀ ਰੈਸਪੀ ਨੂੰ। ਓਕੇ ਜੀ, ਸਤਿ ਸ਼੍ਰੀ ਅਕਾਲ ਜੀ।